ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ, ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲਾਂ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਅੱਗੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ, ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲਾਂ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰਾਂ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੰਘਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲਾਂ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਵੀ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰਾਂ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲਾਂ ਵੀ ਇੱਥੇ ਵੀ ਅੱਗ ਲੱਗੀ ਉਦੋਂ ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਹਾਂਜੀ ਸਰ। ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ ਹੋਇਆ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਦੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲਾਂ ਵੀ ਇੱਥੇ ਵੀ ਅੱਗ ਲੱਗੀ ਉਦੋਂ ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਹਾਂਜੀ ਸਰ। ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ ਹੋਇਆ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਦੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ Avalon School ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ ਤੇ ਸੂਚਨਾ ਮਿਲਦੇ ਹੀ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ ਤੇ ਸੂਚਨਾ ਮਿਲਦੇ ਹੀ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ, ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ। ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਦੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ, ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ। ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲਾਂ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦਾ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰਾਂ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲਾਂ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।
ਕੀ ਇਹਦਾ ਹੱਲ ਹੋ ਸਕਦਾ ਸਰ ਇਹਦਾ?
ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰਾਂ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਦੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਸਰ, ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ ਕੀ ਇਹਦਾ ਹੱਲ ਹੋ ਸਕਦਾ ਸਰ ਇਹਦਾ?
ਹਾਂਜੀ ਸਰ। ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ ਹੋਇਆ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲਨ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਦੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ। ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਸਰ, ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ ਕੀ ਇਹਦਾ ਹੱਲ ਹੋ ਸਕਦਾ ਸਰ ਇਹਦੇ?
ਹਾਂਜੀ ਸਰ। ਸਰ, ਇਹਨਾਂ ਨੂੰ ਹਰ ਸਾਲ ਕਿਹਾ ਜਾਂਦਾ ਕਿ ਤੁਸੀਂ ਆਪਣੇ ਗਰਾਊਂਡ ਦੀ ਸਫਾਈ ਕਰਾਈ ਜਾਏ, ਪਰ ਇਹ ਕਰਵਾਉਂਦੇ ਨਹੀਂ ਹੈ।
ਨਾਲੇ ਤਾਰਾਂ ਦਾ ਵੀ ਮੇਜਰ।
ਤੇ ਨਾਲ ਹੀ ਉੱਪਰ ਹਾਈ ਵੋਲਟੇਜ ਤਾਰਾਂ ਤਾਰਾਂ ਵੀ ਲੰਘਦੀਆਂ।
ਕੋਈ ਨੁਕਸਾਨ ਵਗੈਰਾ ਵੀ ਹੋਇਆ?
ਨੁਕਸਾਨ ਤਾਂ ਕੋਈ ਨਹੀਂ, ਝਾੜੀਆਂ ਹੀ ਸੀ ਸਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਜਿਉਂ-ਜਿਉਂ ਗਰਮੀ ਦਾ ਮੌਸਮ ਵੱਧ ਰਿਹਾ ਹੈ, ਤਿਉਂ-ਤਿਉਂ ਹੀ ਅੱਗ ਲੱਗਣ ਦੀ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਰਿਹਾ ਹੈ। ਦੱਸਦੇ ਹੀ ਹੈ, ਅਜਿਹੀ ਘਟਨਾ ਹੀ ਦੇਖਣ ਨੂੰ ਮਿਲੀ ਹੈ ਪਠਾਨਕੋਟ ਦੇ ਐਵਲੈਂਡ ਸਕੂਲ ਅ, ਦੇ ਪਿਛਲੀ ਸਾਈਡ ਪੈਂਦੀ ਕੰਧ ਦੇ ਨਾਲ ਲੱਗਦੀਆਂ ਝਾੜੀਆਂ ਅ, ਵਿੱਚ, ਜਿੱਥੇ ਕਿ ਅ, ਭਿਆਨਕ ਅੱਗ ਜਿਹੜੀ ਹੈ ਉਹ ਲੱਗੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਦੇ ਵੱਲੋਂ ਪਹੁੰਚ ਕੇ ਇਸ ਤੇ ਕਾਬੂ ਪਾ ਲਿਆ ਗਿਆ ਤੇ ਉੱਥੇ ਹੀ ਫਾਇਰ ਬ੍ਰਿਗੇਡ ਦੇ ਫਾਇਰਮੈਨ ਅ, ਅਨੁਜ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਕਿਸੇ ਨੇ ਸਾਨੂੰ ਇਹ ਮੈਸੇਜ ਦਿੱਤਾ ਸੀ ਕਿ ਸੂਚਨਾ ਮਿਲੀ ਸੀ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ Avalon Girls School ਦੇ ਨਾਲ ਲੱਗਦੀ ਪਿਛਲੇ ਬੰਨੇ ਕੰਧ ਤੇ ਝਾੜੀਆਂ ਦੇ ਵਿੱਚ ਅੱਗ ਲੱਗ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਮੌਕੇ ਤੇ ਪਹੁੰਚ ਕੇ ਇਸ ਤੇ ਕਾਬੂ ਤੇ ਪਾ ਲਿਆ ਗਿਆ ਹੈ, ਪਰ ਅਸੀਂ ਪਹਿਲਾਂ ਵੀ ਇਹਨਾਂ ਨੂੰ ਜਿਹੜਾ ਹੈ ਇਹ ਸੂਚਨਾ ਜਿਹੜੀ ਹੈ ਉਹ ਦਿੱਤੀ ਸੀ, ਕਿਹਾ ਸੀ ਕਿ ਇੱਥੇ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਤੇ ਇਹ ਝਾੜੀਆਂ ਜਿਹੜੀਆਂ ਨੇ ਹਰ ਸਾਲ ਕਟਵਾ ਦਿੱਤੀਆਂ ਜਾਣ, ਪਰ ਸਕੂਲ ਪ੍ਰਬੰਧਨ ਦੀ ਅਣਗਹਿਲੀ ਦੇ ਕਾਰਨ ਹੀ ਇਸ ਵਾਰ ਫੇਰ ਉੱਥੇ ਅੱਗ ਲੱਗ ਗਈ ਹੈ, ਜਿਸ ਨੂੰ ਉਹਨਾਂ ਵੱਲੋਂ ਬੁਝਾ ਦਿੱਤਾ ਗਿਆ ਹੈ। ਤੇ ਆਓ ਦੇਖਦੇ ਹਾਂ ਤਸਵੀਰਾਂ, ਗੱਲਬਾਤ ਕਰਦੇ ਹਾਂ ਫਾਇਰ ਬ੍ਰਿਗੇਡ ਦੇ ਕਰਮਚਾਰੀ ਦੇ ਨਾਲ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਦੇਖਦੇ ਹਾਂ ਇਹ ਤਸਵੀਰਾਂ।
ਸਰ, ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਸਕੂਲ ਦੇ ਜੋ ਟੀਚਰਸ ਨੇ ਉਹਨਾਂ ਨੇ ਆ ਕੇ ਇੱਥੇ ਸਾਨੂੰ ਦੱਸਿਆ ਕਿ ਫਾਇਰ ਕਾਲ ਹੋਈ ਹੈ ਇੱਥੇ ਐਵਲਨ ਸਕੂਲ ਦੀ ਬੈਕ ਸਾਈਡ ਤੇ ਝਾੜੀਆਂ ਨੂੰ ਅੱਗ ਲੱਗੀ ਹੋਈ ਹੈ ਤੇ ਸੂਚਨਾ ਮਿਲਦੇ ਨਾਲ ਦੀ ਅ, ਸਾਡੀ ਦੋ ਗੱਡੀਆਂ ਅ, ਨਿਕਲ ਗਈਆਂ ਸੀ ਤੇ ਨਾਲ ਦੀ ਨਾਲ ਜਾ ਕੇ ਇਹਨਾਂ ਨੇ ਅੱਗ ਤੇ ਕਾਬੂ ਪਾ ਲਿਆ ਸੀ।
ਤੇ ਅੱਗ ਲੱਗਣ ਦਾ ਕਾਰਨ ਜੀ?
ਇਹ ਸ਼- ਸ਼- ਅ, ਉੱਪਰ ਤਾਰਾਂ ਲੱਗਣ ਦੀਆਂ, ਸ਼ਾਰਟ ਸਰਕਟ ਹੋਇਆ ਹੋਣਾ।
ਤਾਰਾਂ ਉੱਪਰ।
ਸਰ, ਦੇਖਿਆ ਗਿਆ ਕਿ ਪਿਛਲੇ ਸਾਲ ਵੀ ਪਹਿਲੇ ਵੀ ਇੱਥੇ ਵੀ ਅੱਗ ਲੱਗੀ ਉਦੋਂ।
ਹਾਂਜੀ ਸਰ।